ਹੁਣ ਤੁਸੀਂ ਆਰਡਰ ਮਾਰੀ ਜਾਂਦੇ ਜੇ ਪਕੌੜੇ ਕੱਢ ਲਾ।
ਚੱਲ ਮਰਜ਼ੀ ਵੇਖ ਆਪਣੀ, ਜੋ ਮਰਜ਼ੀ ਲੈ ਆ।
ਮੈਨੂੰ ਤੇ ਤੁਸੀਂ ਵਿਹਲੀ ਸਮਝਿਆ ਨਾ, ਖਵਾ ਇਹਨਾਂ ਨੂੰ ਪਕੌੜੇ। ਪਕੌੜੇ ਕੱਢਣੇ ਕਿਤੇ ਸੌਖੇ ਹੀ ਆ, ਆਰਡਰ ਹੀ ਮਾਰਦੀਆਂ ਵਾਂ ਮਾਵਾਂ ਧੀਆਂ।
ਮਨਪ੍ਰੀਤ ਪੁੱਤ, ਰੋਟੀ ਬਣਾ ਲਾ ਨਾਲ।
ਮੰਮੀ ਜੀ, ਪਤਾ ਮੈਨੂੰ ਕਿ ਅਮਨ ਆਈ ਆ ਤੇ ਰੋਟੀ ਬਣਾਉਣੀ ਆ, ਮੈਂ ਕੋਈ ਨਿਆਣੀ ਥੋੜੀ ਆ। ਤੁਹਾਨੂੰ ਤੇ ਇਹ ਵਾ ਕਿ ਲਾਗੇ ਕੋ ਬਹਿ ਗਈ ਆ। ਚੱਲੀ ਆ ਮੈਂ, ਉੱਠਣ ਹੀ ਲੱਗੀ ਆ, ਮੈਨੂੰ ਵੀ ਪਤਾ ਵਾ ਕਿ ਰੋਟੀ ਬਣਾਉਣੀ ਆ। ਨਾਲੇ ਮੇਰੀ ਕਿਹੜੀ ਇੱਥੇ ਕਿਸੇ ਨੇ ਮਦਦ ਕਰਾਉਣੀ ਆ। ਤੁਹਾਨੂੰ ਤੇ ਇਹ ਹੈਗਾ ਵਾ ਕਿ ਲਾਗੇ ਬੈਠੀ ਆ, ਕਿਤੇ ਗੱਲਾਂ ਹੀ ਨਾ ਸਾਡੀਆਂ ਸੁਣ ਲਵੇ। ਕਰ ਲਓ ਜਿਹੜੀਆਂ ਗੱਲਾਂ ਕਰਨੀਆਂ ਮਾਵਾਂ ਧੀਆਂ ਨੇ।
ਮੰਮੀ, ਮੈਨੂੰ ਲੱਗਦਾ ਭਾਬੀ ਖੁਸ਼ ਨਹੀਂ ਹੋਈ ਮੈਨੂੰ ਵੇਖ ਕੇ।
ਨਹੀਂ ਅਮਨ, ਤੈਨੂੰ ਵੈਸੇ ਲੱਗਣ ਡਿਆ ਵਾ, ਇਹ ਤਰ੍ਹਾਂ ਦੀ ਨਹੀਂ ਹੈਗੀ, ਖੁਸ਼ ਹੀ ਆ ਉਹ।
ਚਲੋ ਮੰਮੀ, ਫਿਰ ਮੈਂ ਇਦਾਂ ਕਰਦੀ, ਭਾਬੀ ਦੀ ਹੈਲਪ ਕਰਾ ਦਿੰਦੀ, ਫਿਰ ਵਿਹਲੇ ਹੋ ਕੇ ਗੱਲਾਂ ਮਾਰਾਂਗੇ।
ਚੱਲ ਜਾ ਨਾਲ ਕਰਾ ਲੈ, ਛੇਤੀ ਹੋ ਜੂਗੀ। ਆਹੋ।
ਲੈ ਭਾਬੀ, ਇੱਥੇ ਬੈਠੇ ਜੇ, ਲਿਆਓ ਮੈਂ ਵੀ ਤੁਹਾਡੀ ਹੈਲਪ ਕਰਾ ਦਾਂ।
ਨਹੀਂ ਨਹੀਂ, ਕੋਈ ਨਹੀਂ ਅਮਨ, ਰਹਿਣ ਦੇ, ਮੈਂ ਕੱਢ ਲੈਣੇ ਆਪੇ ਹੀ।
ਨਹੀਂ, ਕੋਈ ਨਹੀਂ, ਕਢਾ ਦਿੰਨੀ ਆ।
ਹੋਰ ਤੂੰ ਸੁਣਾ?
ਹਾਂਜੀ, ਵਧੀਆ, ਠੀਕ ਠਾਕ।
ਆ ਵੇਖੋ ਇੱਧਰ ਬੈਠੇ ਅਸੀਂ, ਆ ਜਾਓ, ਲੰਘ ਆਓ।
ਕਿੱਧਰ ਬੈਠੇ ਜੇ?
ਆ ਵੇਖੋ ਇੱਧਰ ਬੈਠੇ ਆ, ਆ ਜਾਓ।
ਆ ਬੈਠੇ, ਲੈ ਪ੍ਰਾਹੁਣੇ ਆਏ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ। ਕਦੋਂ ਆਈ ਅਮਨ?
ਬਸ ਹੁਣੇ ਹੀ ਆਈ ਹਾਂ ਜੀ।
ਵੇਲਾ ਮੈਂ ਛਾਪਾ ਮਾਰ ਲਿਆ ਈ।
ਹਾਂਜੀ।
ਚੋਰੀ ਚੋਰੀ ਹੋ ਕੇ ਚਲ ਜਾਂਦੀ ਆ।
ਬਹਿ ਜਾਓ। ਨਹੀਂ, ਮੈਂ ਤੇ ਆਪ ਬੜੇ ਦਿਨਾਂ ਬਾਅਦ ਆਈ ਹਾਂ।
ਨਹੀਂ ਆ ਤੇ ਨਾ ਮੈਂ ਦੇਣ ਆਈ ਹਾਂ ਕੋਲੀ, ਰਾਤੀ ਸਬਜ਼ੀ ਖੜੀ ਸੀ ਬੱਚਿਆਂ ਨੇ, ਤੇ ਮੈਂ ਕੋਲੀ ਫੜਾਵਾਂ, ਭਾਂਡੇ ਧੋ ਕੇ ਹਟੀ ਹਾਂ। ਹੋਰ ਸੁਣਾ ਅਮਨ, ਸਹੁਰਿਆਂ ਦੀ ਠੀਕ ਠਾਕ ਆ?
ਹਾਂਜੀ ਭਾਬੀ ਜੀ, ਵਧੀਆ, ਠੀਕ ਠਾਕ ਸਾਰੇ। ਤੁਸੀਂ ਸੁਣਾਓ, ਵੀਰ ਦਾ ਕੀ ਹਾਲ ਆ?
ਹਾਂ, ਵੀਰ ਤੇਰਾ ਵੀ ਠੀਕ ਗਿਆ ਕੰਮ ਤੇ। ਚੱਲ ਆ ਜਾ ਅਮਨ, ਚੱਲੀਏ ਘਰੇ।
ਕੋਈ ਨੀ।
ਬਹਿ ਜਾਓ, ਮੈਂ ਚਾਹ ਬਣਾਉਣੀ ਆ।
ਨਾ ਨਾ ਦੀਦੀ, ਚਾਹ ਨਹੀਂ ਪੀਣੀ, ਬੱਚੇ ਆਉਣ ਵਾਲੇ, ਉਹਨਾਂ ਦੀ ਗੱਡੀ ਆ ਜਾਣੀ ਆ। ਆ ਜਾ ਅਮਨ।
ਕੋਈ ਨੀ ਭਾਬੀ, ਆਉਂਦੀ ਮੈਂ।
ਤੇ ਹੋ ਕੇ ਜਾਣਾ ਹੀ, ਹਰ ਵਾਰੀ ਉਦਾਂ ਹੀ ਚੱਲ ਜਾਂਦੀ ਆ।
ਕੋਈ ਨੀ। ਨਹੀਂ ਨਹੀਂ, ਹੋ ਕੇ ਜਾਊਂਗੀ ਜ਼ਰੂਰ।
ਆਹੋ, ਮੈਂ ਤੇਰੇ ਵੀਰ ਨੂੰ ਦੱਸੂੰਗੀ ਸ਼ਾਮਾਂ ਨੂੰ, ਮੈਂ ਨਾ ਅਮਨ ਆਈ ਆ ਤੇ ਹੋ ਕੇ ਜਾਵੀਂ ਘਰੋਂ।
ਕੋਈ ਨੀ ਭਾਬੀ ਜੀ, ਮੈਂ ਹੋ ਕੇ ਜਾਊਂ।
ਚੰਗਾ।
ਤੁਸੀਂ ਇੱਥੇ ਖੇਡਣ ਡੇ ਜੇ, ਤੁਹਾਨੂੰ ਨਹੀਂ ਪਤਾ ਕਿ ਦਸ ਵੱਜ ਗਏ ਆ ਤੇ ਸਵੇਰੇ ਸਕੂਲ ਵੀ ਜਾਣਾ ਵਾ, ਤੇ ਤੜਕੇ ਦੀ ਮੈਂ ਉੱਠੀ ਆ। ਕਿੱਦਾਂ ਤੂੰ ਭੂਈ ਦੀ ਗੋਦੀ 'ਚ ਵੜ ਕੇ ਬੈਠਾ? ਚੱਲ ਉੱਥੇ ਚੱਲ, ਨੀ ਛੱਡ ਦੂੰ ਵੀ ਇਹਨੂੰ।
ਮੰਮਾ ਜੀ, ਖੇਡ ਲੈਣ ਦੋ।
ਚੱਲ ਚੱਲ ਉੱਠ, ਮੈਂ ਵੀ ਘੜੀ ਲੰਮੇ ਪੈਣਾ ਵਾ।
ਮੰਮਾ ਜੀ, ਮਾਂ
ਚੱਲ ਉੱਠ, ਚੱਲ ਆ ਇੱਧਰ।
ਖੇਡ ਲੈਣ ਦੋ ਭਾਬੀ, ਸਵੇਰੇ।
ਨਹੀਂ, ਸਵੇਰੇ ਸਕੂਲ ਨਹੀਂ ਜਾਣਾ, ਮੁੜ ਕੇ ਉੱਠ ਦੇਣੀ ਹੈ, ਦਸ ਵੱਜ ਗਏ ਆ। ਚੱਲ ਉੱਠ, ਚੱਲ ਨੀ ਤੂੰ ਵੀ ਛੱਡ ਇਹਨੂੰ।
ਕਿੰਨੇ ਚਿਰ ਬਾਅਦ ਤੇ ਮੈਂ ਆਈ ਹਾਂ ਆਪਣੇ ਭਤੀਜੇ ਭਤੀਜਿਆਂ ਨਾਲ ਖੇਡਣ, ਉਹਨਾਂ ਨੂੰ ਵੀ ਭਾਬੀ ਲੈ ਗਈ ਠਾ ਕੇ। ਚਲ ਸਵੇਰੇ ਸਕੂਲੇ ਵੀ ਜਾਣਾ ਨਾ, ਭਾਬੀ ਵੀ ਸੱਚੀ, ਮੈਂ ਵੀ ਸੋਵਾਂ ਜਾ ਕੇ।